ਪੁਲਿਸ ਨੇ ਰਾਮਬਾਗ ਦੇ ਪਿਛਲੇ ਇਲਾਕੇ ਦੇ ਵਿੱਚ ਛਾਪਾ ਮਾਰਿਆ। ਦੱਸਦੇ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਪੁਲਿਸ ਫੋਰਸ ਨੇ ਚੈਕਿੰਗ ਕੀਤੀ ਹੈ, ਨਾਲ ਹੀ ਵੱਖ-ਵੱਖ ਘਰਾਂ ਦੇ ਵਿੱਚ ਪੁਲਿਸ ਨੇ ਤਲਾਸ਼ੀ ਵੀ ਕੀਤੀ। ਨਸ਼ਾ ਨੂੰ ਚੇਤਾਵਨੀ, ਨਸ਼ਾ ਵੇਚਣਾ ਬੰਦ ਕਰੋ, ਨਹੀਂ ਤਾਂ ਫੇਰ ਕਾਰਵਾਈ ਹੋਵੇਗੀ।
ਸਵੇਰ ਤੋਂ ਹੀ ਕਈ ਜਗ੍ਹਾ ਤੇ ਰੇਡ ਚੱਲ ਰਹੇ ਸੀਗੇ, ਜਿਸ ਦੇ ਵਿੱਚ ਅਸੀਂ ਅੱਜ ਇੱਥੇ ਇਸ ਕਲੋਨੀ ਦੇ ਵਿੱਚ ਆ ਕੇ ਸਾਡੀ ਕਰੀਬ ਕੋਈ 150 ਮੁਲਾਜ਼ਮ ਹੋਣਗੇ ਤੇ ਜਿਹਦੇ ਵਿੱਚ ਸਾਡੇ ਸਾਰੇ ਐਸਐਚਓ ਸਾਹਿਬਾਨ ਤੇ ਲੋਕਲ ਜਿੰਨੇ ਵੀ ਸਾਡੇ ਡੀਐਸਪੀ ਸਾਹਿਬਾਨ ਮੇਰੇ ਸਮੇਤ ਸਭ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਪਿਛਲੇ 45 ਡੇਜ਼ ਦੇ ਵਿੱਚ ਕਰੀਬ 50 FIRs ਤੇ ਸਮਗਲਰ ਤੇ ਪੈਡਲਰਸ ਜਿਹੜੇ 125 ਤੇ ਜਿਹੜੇ ਆਲਰੇਡੀ 125 ਪਹਿਲਾਂ ਹੀ ਸਮਗਲਰ ਪੈਡਲਰ ਕੁਝ ਜੇਲ੍ਹ 'ਚ ਵੀ ਸੀਗੇ, ਕਰੀਬ 300 ਦੇ ਕਰੀਬ ਜਿਹੜੇ ਸੀਗੇ ਇਹ ਫੜੇ ਜਾ ਚੁੱਕੇ ਆ ਤੇ ਇਹਨਾਂ ਉੱਤੇ ਬਾਕੀ ਹੋਰ ਵੀ ਸਾਡੀ ਹੋਰ ਵੀ ਨਿਗਰਾਨੀ ਚੱਲ ਰਹੀ ਹੈ।
ਲਾ ਲਓ ਇਹਨੂੰ ਪਹਿਲਾਂ।
ਤੇ ਇਹ ਸਾਡੀਆਂ ਜਿਹੜੀਆਂ ਹੁਣ ਤੱਕ ਦੀਆਂ, ਮਤਲਬ ਅੱਜ ਤੱਕ ਦੀਆਂ ਉਪਲਬਧੀਆਂ ਸੀਗੀਆਂ। ਇਸ ਦੇ ਵਿੱਚ ਬਹੁਤ ਸਾਰੀ ਰਿਕਵਰੀ ਵੀ ਹੋ ਚੁੱਕੀ ਪਹਿਲਾਂ ਹੀ ਤੇ ਅਸੀਂ ਹੋਰ ਵੀ ਸਾਰੇ ਉਹਨੇ ਲੱਗੇ ਹੋਏ ਆ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਡੀ ਕਾਫੀ ਜ਼ਿਆਦਾ ਇੱਥੋਂ ਦੇ ਬਰਨਾਲਾ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਤੇ ਅਗਾਂਹ ਵਾਸਤੇ ਵੀ ਹੁਣ ਠੱਲ ਪੈ ਚੁੱਕੀ ਹੈ ਇਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ। ਜਿਵੇਂ ਤੁਸੀਂ ਵੀ ਸਾਨੂੰ ਦੱਸ ਰਹੇ ਸੀ ਸਵੇਰੇ ਕਿ ਜੀ ਅੱਗੇ ਤੋਂ ਬਹੁਤ ਜ਼ਿਆਦਾ ਠੱਲ ਪੈ ਗਈ ਤੇ ਇਹ ਬੜੇ ਅੱਛੀ ਪੋਜ਼ਿਟਿਵ ਨਿਊਜ਼ ਹੈ ਤੇ ਅਗਾਂਹ ਵਾਸਤੇ ਵੀ ਇਸੇ ਤਰ੍ਹਾਂ ਬਣਾਈ ਰੱਖਾਂਗੇ ਤੇ ਉਮੀਦ ਕਰਦੇ ਹਾਂ ਤੁਹਾਡੇ ਸਾਰਿਆਂ ਸਹਿਯੋਗ ਦੇ ਨਾਲ ਜਲਦੀ ਇਸ ਨੂੰ ਆਪਾਂ ਬਿਮਾਰੀ ਨੂੰ ਖਤਮ ਕਰ ਦਾਂਗੇ।
ਸਰ, ਅੱਜ ਕੋਈ ਕਾਮਯਾਬੀ ਮਿਲੀ ਹੈ?
ਇਹ ਹਲੇ ਸਾਡਾ ਚੱਲ ਰਿਹਾ ਆਪਰੇਸ਼ਨ। ਇਸ ਦੇ ਵਿੱਚ ਜਿਵੇਂ ਕੋਈ ਇਸ ਤਰ੍ਹਾਂ ਦੀ ਕੋਈ ਰਿਕਵਰੀ ਆਉਂਦੀ ਹੈ ਜਾਂ ਕੋਈ ਸਮਗਲਰ ਪੈਡਲਰ ਜਾਂ ਫੜਿਆ ਵੀ ਜਾਂਦਾ ਤੇ ਤੁਹਾਨੂੰ ਨਾਲ ਨਾਲ ਇਨਫੋਰਮ ਕਰਾਂਗੇ, ਕਿਉਂਕਿ ਹਲੇ ਸਾਡੀ ਚੈਕਿੰਗ ਚੱਲ ਰਹੀ ਹੈ।
ਜੀ। ਇਹ ਕੰਟੀਨਿਊ ਜਾਈ ਚੱਲਦਾ ਰਹੂ ਸਰ?
ਇਹ ਹਾਂਜੀ ਬਿਲਕੁਲ, ਯੁੱਧ ਨਸ਼ਿਆਂ ਵਿਰੁੱਧ ਜਦ ਤੱਕ ਅਸੀਂ ਪੂਰੇ ਪੰਜਾਬ ਸਰਕਾਰ ਦੀ ਵੱਲੋਂ ਦਿੱਤੇ ਹੋਏ ਹੁਕਮ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਏ ਹੋਏ, ਉਹ ਡੇ ਬਾਈ ਡੇ ਸ਼ਡਿਊਲ ਬਣਿਆ ਹੋਇਆ, ਉਹ ਉਸੇ ਤਰ੍ਹਾਂ ਅਸੀਂ ਇਹਨਾਂ ਵਿੱਚ ਕੰਮ ਕਰਦੇ ਰਵਾਂਗੇ।
ਔਰ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਵੀ ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਜੇ ਹੁਣ ਵੀ ਆਪਾਂ ਸਾਥ ਨਾ ਦਿੱਤਾ। ਆਪਾਂ ਨੂੰ ਲੋਕਾਂ ਨੂੰ ਸਾਰਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਕੁਝ ਗਲਤ ਹੋ ਰਿਹਾ, ਹਾਂ ਜਿਹੜੇ ਬੰਦੇ ਲਿਪਤ ਹੋ ਚੁੱਕੇ ਨੇ ਉਸੇ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ। ਜੇ ਤੁਹਾਡੇ ਬੱਚੇ ਇਸ ਕੰਮ 'ਚ ਆ ਚੁੱਕੇ ਆ ਤੇ ਡਰਨ ਦੀ ਵੀ ਲੋੜ ਨਹੀਂ, ਡਾਇਰੈਕਟ ਆ ਕੇ ਮਿਲੋ ਤਾਂ ਅਸੀਂ ਉਹਨਾਂ ਦਾ ਇਲਾਜ ਵੀ ਕਰਾਈਏ। ਜੇ ਹੁਣ ਇਸ ਟਾਈਮ ਨੂੰ ਖੁੰਝਾਂਗੇ ਤਾਂ ਇਹ ਮਤਲਬ ਸਾਡੇ ਸਾਰਿਆਂ ਵਾਸਤੇ ਬੜੀ ਨਲਾਇਕੀ ਹੋਊਗੀ। ਮੈਂ ਕਹੂੰਗਾ ਵੀ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਦੇ ਮਗਰ ਪੈ ਕੇ ਇਸ ਕੋਹੜ ਨੂੰ